ਮੈਂ ਪ੍ਰਦੀਪ ਸਿੰਘ, ਵਾਈਸ ਪ੍ਰਧਾਨ, ਬਲਾਕ ਕਾਂਗਰਸ ਕਮੇਟੀ ਜਲਾਲਾਬਾਦ, ਕੋਆਰਡੀਨੇਟਰ ਐਸਸੀ ਵਿੰਗ ਪੰਜਾਬ। ਅੱਜ ਜੋ ਲੁਧਿਆਣਾ ਵਿਖੇ ਉਪ ਜ਼ਿਮਨੀ ਚੋਣ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵਰਕਰਾਂ ਨਾਲ ਜੋ ਧੱਕਾ ਕੀਤਾ ਜਾ ਰਿਹਾ, ਮੈਂ ਉਹਦੀ ਸਖਤ ਨਿੰਦਿਆ ਕਰਦਾ ਹਾਂ। ਆਪ ਸਰਕਾਰ ਨੂੰ ਜਿਹੜੀ ਹੱਥਕੰਡੇ ਅਪਣਾਉਣ ਲਈ ਆਪਣੀ ਪਾਰਟੀ ਪਿੱਛੇ ਲੱਗੀ ਹੋਈ ਹੈ, ਇਹਨੂੰ ਸ਼ਰਮ ਆਉਣੀ ਚਾਹੀਦੀ ਹੈ, ਕਿਉਂਕਿ ਜੇਕਰ ਇਹਨਾਂ ਨੇ ਕੋਈ ਪੰਜਾਬ ਦਾ ਵਿਕਾਸ ਕੀਤਾ ਹੈ, ਤਾਂ ਇਹਨਾਂ ਨੂੰ ਐਸੇ ਹੱਥਕੰਡੇ ਨਹੀਂ ਅਪਣਾਉਣੇ ਚਾਹੀਦੇ ਸੀ। ਸਾਡੇ ਭਾਰਤ ਭੂਸ਼ਣ ਜੀ, ਉਹਨਾਂ ਦੀ ਮਿਸਿਜ ਨੇ ਜੋ ਰਾਸ਼ਨ ਦਾ ਟਰੱਕ ਫੜਿਆ ਹੈ, ਐਕਟਿਵਾ ਤੇ ਸ਼ਰਾਬ, ਬੋਤਲਾਂ, ਰਾਸ਼ਨ ਘਰਾਂ 'ਚ ਭੇਜਿਆ ਜਾ ਰਿਹਾ, ਲੋਕਾਂ ਨੂੰ ਲਵਾਇਆ ਜਾ ਰਿਹਾ ਔਰ ਕੀ ਹੈ ਵੀ ਬੈਗ ਵੀ ਵੰਡੇ ਜਾ ਰਹੇ ਆ। ਇੱਥੋਂ ਤੀਕ ਵੀ ਰਿਪੋਰਟਾਂ ਹੈ ਕਿ ਹੋਰ ਵੀ ਕਈ ਤਰ੍ਹਾਂ ਦੇ ਹੱਥਕੰਡੇ ਅਪਣਾ ਕੇ, ਪੁਲਿਸ ਨੂੰ ਕਠਪੁਤਲੀ ਬਣਾ ਕੇ ਜੋ ਹੱਥਕੰਡੇ ਅਪਣਾ ਰਹੀ ਹੈ ਆਮ ਆਦਮੀ ਦੀ ਸਰਕਾਰ, ਜੋ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੀਆਂ ਗੱਲਾਂ ਕਰਦੀ ਸੀ, ਅੱਜ ਉਹਦੀਆਂ ਲੱਤਾਂ ਕੰਬਣ ਤੇ ਲੱਗੀਆਂ ਹੋਈਆਂ ਹੈ, ਕਿਉਂਕਿ ਲੁਧਿਆਣਾ ਵਿਖੇ ਹਰੇਕ ਵਰਗ ਦਾ ਧਰਨਾ ਲੱਗਿਆ ਹੋਇਆ ਹੈ। ਕਿਸਾਨਾਂ ਦਾ ਧਰਨਾ ਹੈ, ਮਜ਼ਦੂਰ ਲੱਗੇ ਹੋਏ ਆ, ਬੇਰੁਜ਼ਗਾਰਾਂ ਨੂੰ ਉੱਥੇ ਕੁੱਟਿਆ ਜਾ ਰਿਹਾ ਹੈ, ਕਾਂਗਰਸ ਪਾਰਟੀ ਦੇ ਵਰਕਰਾਂ ਨਾਲ ਧੱਕਾ ਕੀਤਾ ਜਾ ਰਿਹਾ ਹੈ ਔਰ ਮੈਂ ਇਹਦੀ ਸਖਤ ਨਿੰਦਿਆ ਕਰਦਾ ਹਾਂ। ਜੋ ਅ, ਦਿੱਲੀ ਤੋਂ ਨਕਾਰੇ ਹੋਏ ਪੰਜਾਬ ਦੇ ਵਿੱਚ ਲਿਆ ਕੇ ਬਿਠਾਏ ਹੋਏ ਹੈ, ਇੱਥੋਂ ਤੀਕ ਕਿ ਇਹਨਾਂ ਦਾ ਸੁਪਰੀਮੋ ਦਿੱਲੀ ਤੋਂ ਨਕਾਰ ਕੇ ਅ, ਪੰਜਾਬ ਦੇ ਵਿੱਚ ਆਪਣਾ ਡੇਰਾ ਜਮਾਈ ਬੈਠਾ ਹੈ ਔਰ ਸੰਜੀਵ ਅਰੋੜਾ ਨੂੰ ਅ, ਰਾਜ ਸਭਾ ਦੀ ਸੀਟ ਤੋਂ ਅ, ਉਤਾਰ ਕੇ ਤੇ ਐਮਪੀ ਦੀ ਐਮਐਲਏ ਦਾ ਚੁਣਾਵ ਲੜਾ ਰਿਹਾ ਹੈ ਔਰ ਆਪ ਉਸ ਗੱਦੀ ਤੇ ਬੈਠਣਾ ਚਾਹੁੰਦਾ ਹੈ। ਤੇ ਦੇਖੋ ਕਿੱਥੇ ਇਹ ਗੱਲਾਂ ਕਰਦੇ ਸੀ ਰੰਗਲੇ ਪੰਜਾਬ ਦੀਆਂ, ਅੱਜ ਪੰਜਾਬ ਨੂੰ ਲੁੱਟ-ਲੁੱਟ ਕੇ ਖਾਧਾ ਹੋਇਆ ਹੈ। ਅੱਜ ਇਹਨਾਂ ਤੋਂ ਆਪਣੀ ਹਾਰ ਬਰਦਾਸ਼ਤ ਨਹੀਂ ਹੋ ਰਹੀ। ਸੋ ਮੇਰੀ ਸਮੂਹ ਲੁਧਿਆਣਾ ਵੋਟਰਾਂ ਨੂੰ ਅਪੀਲ ਹੈ ਕਿ ਆਉਣ ਵਾਲਾ ਸਮਾਂ ਤੁਹਾਡੇ ਹੱਥ ਵਿੱਚ ਹੈ ਔਰ ਇੱਕ ਇੱਕ ਵੋਟ ਕਾਂਗਰਸ ਪਾਰਟੀ ਦੇ ਲਈ ਅ, ਜ਼ਰੂਰ ਪਾਇਓ, ਮਤਦਾਨ ਕਰਨ ਲਈ ਜ਼ਰੂਰ ਪਾਇਓ ਔਰ ਇਹਨਾਂ ਦੀ ਧੱਕੇਸ਼ਾਹੀ ਦਾ ਜਵਾਬ ਜ਼ਰੂਰ ਦਿਓ। ਔਰ ਮੇਰੀ ਬੇਨਤੀ ਹੈ ਸਮੂਹ ਵੋਟਰਾਂ ਨੂੰ ਕਿ ਇੱਕ ਇੱਕ ਵੋਟ ਕਾਂਗਰਸ ਪਾਰਟੀ ਦਾ ਨੂੰ ਪਾ ਕੇ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ। ਧੰਨਵਾਦ।